ਆਹ ਵੀਡੀਓ ਵੇਖ ਕੇ ਮਨ ਦੇ ਵਿੱਚ ਇੱਕੋ ਖਿਆਲ ਆਂਦਾ ਏ ਕਿ ਜੇ ਪੱਗਾਂ ਬੰਨ੍ਹ ਕੇ ਆਹੀ ਹਰਕਤਾਂ ਕਰਨੀਆਂ ਹੁੰਦੀਆਂ ਏ ਤੇ ਫਿਰ ਪੱਗਾਂ ਸਜਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜੀ ਦਸਤਾਰ ਇਹ ਆਪਣੇ ਸਿਰ ਤੇ ਸਜਾ ਕੇ ਤੇ ਦੀਵਾਨੀ ਦੇ ਬੰਦੇ ਦੇ ਪੈਰਾਂ ਦੇ ਵਿੱਚ ਟੇਕਦਾ ਪਿਆ ਏ, ਇਸ ਦਸਤਾਰ ਦੇ ਹੱਕ ਦੇ ਲਈ ਅਣਮੁੱਲੇ ਜੀਵਨ ਵਾਲੇ ਸਿੰਘਾਂ ਦੇ ਸ਼ਹੀਦੀਆਂ ਲੱਗੀਆਂ ਨੇ। ਸਾਹਿਬਜ਼ਾਦਿਆਂ ਦੀਆਂ ਦੇਹਾਂ ਸਰਹੰਦ ਦੀ ਨੀਹਾਂ ਦੇ ਵਿੱਚ ਚਿਣੀਆਂ ਗਈਆਂ ਨੇ। ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਾ ਕਰਾ ਕੇ ਤੇ ਆਪਣੀ ਝੋਲੀਆਂ ਦੇ ਵਿੱਚ ਪਵਾਏ ਨੇ ਤੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਰਿਹਾ, ਸਾਡੇ ਸਿਰਾਂ ਦੇ ਮੁੱਲ ਪੈਂਦੇ ਰਹੇ। ਤੇ ਉਸ ਦੌਰ ਦੇ ਵਿੱਚੋਂ ਨਿਕਲ ਕੇ ਸੰਘਰਸ਼ ਕਰਕੇ ਤੇ ਇਹ ਦਸਤਾਰੇ ਦਾ ਹੱਕ ਸਾਡੀ ਝੋਲੀ ਦੇ ਵਿੱਚ ਆਇਆ ਏ, ਕਿਤੇ ਐਵੇਂ ਨਹੀਂ ਮਿਲ ਗਿਆ। ਇਹ ਗੱਲ ਯਾਦ ਰੱਖ ਲੈਣੀ ਹੈ ਕਿ ਇਹ ਦਸਤਾਰਾ ਜਿਹੜਾ ਏ, ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਝੁਕ ਸਕਦਾ ਏ, ਐਵੇਂ ਦੇ ਦੀਵਾਨੀ ਤੇ ਪਖੰਡੀ ਅੱਗੇ ਨਹੀਂ। ਬਾਕੀ ਆ ਜਿਹੜੇ ਬਹੁਤੇ ਡੇਰਿਆਂ ਤੇ ਪਖੰਡੀਆਂ ਵੱਲ ਜਾਂਦੇ ਹੋ, ਤੁਹਾਨੂੰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਏ ਕਿ ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੋਲੋਂ ਤੁਹਾਡੀਆਂ ਝੋਲੀਆਂ ਨਹੀਂ ਭਰੀਆਂ, ਤੇ ਝੋਲੀਆਂ ਇਹਨਾਂ ਪਖੰਡੀਆਂ ਕੋਲ ਜਾ ਕੇ ਵੀ ਨਹੀਂ ਭਰਨੀਆਂ। ਇਹਨਾਂ ਪਖੰਡੀਆਂ ਦੀ, ਬਾਬਿਆਂ ਦੀ ਦੁੱਕੀ ਦੀ ਦੇਣ ਨਹੀਂ ਪੰਥ ਤੇ ਪੰਜਾਬ ਨੂੰ। ਜਿੰਨੀ ਦਾ ਲੀਡਰ ਆ ਜੇ, ਜਿਹਨੂੰ ਦਸਤਾਰ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਕੁਰਬਾਨੀ ਨਾਲ ਕੋਈ ਲੈਣਾ ਦੇਣਾ ਨਹੀਂ, ਜੇ ਪੰਜਾਬ ਦੀ ਧਰਤੀ ਤੇ ਕਦਮ ਪਾਉਂਦਾ, ਆਪਾਂ ਬਣੀ ਬਣਾਈ ਜਿਹੜੀ ਪੱਗ ਉਹਦੇ ਸਿਰ ਤੇ ਲਿਜਾ ਕੇ ਰੱਖ ਦਿੰਦੇ। ਮੈਂ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ, ਜਿਹੜੀ ਮਰਜ਼ੀ ਪਾਰਟੀ ਤੋਂ ਤੁਸੀਂ ਹੈਗੇ ਆ, ਕੋਈ ਤੁਹਾਡਾ ਉਧਰੋਂ ਲੀਡਰ ਆਉਂਦਾ ਏ, ਇਹ ਕੋਈ ਟੋਪੀ ਨਹੀਂ ਹੈ, ਇਹ ਕੋਈ ਪ੍ਰੌਪ ਨਹੀਂ ਹੈ, ਇਹ ਕੋਈ ਸਟਾਈਲ ਸਟੇਟਮੈਂਟ ਨਹੀਂ ਹੈ। ਇਹ ਗੁਰਬਾਣੀ ਨਾਲ ਸ਼ਿੰਗਾਰੀ ਹੋਈ, ਇਹ ਸ਼ਹੀਦਾਂ ਦੇ ਲਹੂ ਨਾਲ ਪ੍ਰਾਪਤ ਕੀਤੀ ਗਈ, ਇਹ ਪਾਤਸ਼ਾਹੀ ਦਾਅਵੇ ਦਾ ਪ੍ਰਤੀਕ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਤਾਜ ਹੈ। ਇਹ ਪਾਇਆ ਨਹੀਂ, ਇਹ ਕਮਾਇਆ ਜਾਂਦਾ ਹੈ।
ਬੋਲੇ ਸੋ ਨਿਹਾਲ।